ਸਸਿਕਲ ਬੱਚਿਓ ਅੱਜ ਅਸੀਂ ਕਰਾਂਗੇ ਪੜਨਾਮ ਪੜਨਾਮ ਕਿਹਨੂੰ ਕਹਿੰਦੇ ਹਨ ਪੜਨਾਮ ਦੀ ਪਰਿਭਾਸ਼ਾ ਪੜਨਾ ਪੜਨਾ ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਅਸੀਂ ਪੜਨਾਮ ਕਹਿੰਦੇ ਹਾਂ ਨਾਮ ਦੀ ਤਾਂ ਵਰਤੇ ਜਾਨ ਵਾਲੇ ਸ਼ਖਦਾਨ ਨੂੰ ਕੜਨਾਮ ਕਹਿੰਦੇ ਹੈ। ਕਹਿੰਦੇ। ਜੀ ਮੈਂ ਮੈਂ ਤੁੰ ਤੂੰ ਸੀ ਆ ਤੋ ਅੱਡਾ ਹਾਂਜੀ ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪਰਨਾਮ ਕਹਿੰਦੇ ਹਨ ਜਿਵੇਂ ਮੈਂ ਤੂੰ ਤੁਸੀਂ ਆਤ ਤੁਹਾਡਾ ਸਾਡਾ ਆਤ ਹੁਣ ਜਿਵੇਂ ਅਸੀਂ ਕੋਈ ਲੇਖ ਲਿਖਦੇ ਹਾਂ ਜਿਸ ਤਰ੍ਹਾਂ ਕਿ ਅਸੀਂ ਮਾਂ ਦਾ ਹੀ ਲੇਖ ਲਿਖਦੇ ਹਾਂ ਕਿ ਮੇਰੀ ਮਾਂ ਦਾ ਨਾਮ ਅ ਬਲਵਿੰਦਰ ਕੌਰ ਹੈ ਉਹ ਫਿਰ ਅਸੀਂ ਇਹ ਨਹੀਂ ਲਿਖ ਜੇ ਅਸੀਂ ਲਿਖੇ ਕਿ ਬਲਵਿੰਦਰ ਕੌਰ ਅ ਐਮਏ ਬੀਏ ਢਾਂ ਅਸੀਂ बार-बार ਬਲਵਿੰਦਰ ਕੋਰ ਬਲਵਿੰਦਰ ਕੋਰ ਨਹੀਂ ਲਿਖਾਂਗੇ। ਕੀ ਕਮਗੇ ਅਸੀਂ ਉਹਨਾਂ ਤਾਂ ਤੇ ਵੀ ਉਹ ਉਹ ਐਮਏ ਬੀ ਐਡ ਹਨ। ਉਹ ਸਾਨੂੰ ਪੜ੍ਹਾਉਂਦੇ ਹਨ। ਤੇ ਮਨ ਲੇ ਕਿ ਉਹਨਾਂ ਦੇ ਨਾਮ ਹੀ ਥਾਂ ਤੇ ਅਸੀਂ ਉਹ ਸ਼ਬਦ ਵਰਤਾਂਗੇ। ਉਹ ਜਿਹੜਾ ਸ਼ਬਦ ਹੈ ਉਹ ਨਾਮ ਹੀ ਥਾਂ ਤੇ ਵਰਤਿਆ ਗਿਆ। ਉਹਨੂੰ ਅਸੀਂ ਪੜਨਾਮ ਕਹਿੰਦੇ ਹਾਂ। बार-बार ਨਾਮ ਨੂੰ ਅਸੀਂ ਲਿਖ ਨਹੀਂ ਥਾਂ ਤੇ ਫਿਰ ਅਸੀਂ ਉਹਦਾ ਪੜਨਾਮ ਲਿਖਾਂਗੇ। ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪਰਨਾਮ ਕਹਿੰਦੇ ਹਨ ਜਿਵੇਂ ਮੈਂ ਤੂੰ ਤੁਸੀਂ ਆਪ ਤੁਹਾਡਾ ਸਾਡਾ ਆਹ ਹਮ ਇਹ ਪਰਨਾਮ 6 ਤਰ੍ਹਾਂ ਦੇ ਹੁੰਦੇ ਹਨ ਪਰਨਾਮ 6 ਤਰ੍ਹਾਂ ਦੇ ਹੁੰਦੇ ਆ ਪਹਿਲਾ ਹੈ ਪੁਰਖਵਾਚਕ ਪਰਨਾਮ ਪੁਰਖਵਾਚਕ ਪਰਨਾਮ ਪਰਨਾ ਪੁਰਖਵਾਚਕ ਪੰਨਾ ਜਿਹੜੇ ਅਸੀਂ ਵਿਅਕਤੀਆਂ ਲਈ ਵਰਤਦੇ ਆਂ ਜਿਵੇਂ ਮੈਂ ਤੂੰ ਤੁਸੀਂ ਆਦ ਉਸ ਤੋਂ ਬਾਅਦ ਆਂਦਾ ਹੈ ਨਿਜਵਾਚਕ ਪੰਨਾ मैं तू मैं तू तुसी हाथ निजवाचक पढ़ना निज जो अपनी ऐसी अपनी निजी कम में यूज करते दे नीचे दे यूज करते हैं नीचे वाचिक कहना जी में ਆਪ ਆਪਣਾ ਆਪਨਾ ਆਪਸ ਇਸ ਦਾ ਹੈ ਨਿਸ਼ਚੇਵਾਚਕ ਪੜਨਾਮ ਨਿਸ਼ਚੇਵਾਚਕ ਫੜਨਾ ਜਿਹੜੇ ਕਰਨਾਮ ਕਿਸੇ ਦੇਖਣ ਵਾਲੀ ਚੀਜ਼ ਵਾਲ ਸੰਕੇਤਕਨ ਜਾਂ ਆਸ-ਪਾਸ ਪਈ ਇਹ ਚੀਜ਼ ਵਾਲ ਸੰਕੇਤਕਨ ਉਹਨੂੰ ਅਸੀਂ ਕਹਿੰਦੇ ਹਾਂ ਨਿਸ਼ਚਿਤ ਕਰਵਾਉਂਦੇ ਹਾਂ ਸਾਨੂੰ ਕਿ ਇਹ ਚੀਜ਼ ਇਹ ਉਹ ਐ ਆ ਠੀਕ ਹੈ ਨਾ ਕਿਸ ਚੀਜ਼ ਦਾ ਵੀ ਨੇੜੇ ਪਈ ਚੀਜ਼ ਦਾ ਨਿਸ਼ਚੇ ਨਾਲ ਕਹਿਣ ਕਿ ਇਹ ਇਹੋ ਹੀ ਚੀਜ਼ ਹੈ ਤਾਂ ਉਹਨਾਂ ਲਈ ਅਸੀਂ ਯੂਜ਼ ਕਰਦੇ ਹਾਂ ਨਿਸ਼ਚੇ ਵਜੋਂ ਨਿਸ਼ਚਾ ਕਿ ਇਹ ਹੈ ओहो और जो दूर पर ये चीज ओहो ए ए ही ओ ए ए चौथा है अनिश्चयवाचक अनिश्चयवाचक जिस तरह नाम तो ही सू पता चलता है अनिश्चय भी सू पूरा असनिश्चय नही कह सकते अनिश्चयवाचक पूरे विश्वास नी कह सकते अनिश्चयवाचक पढ़ना जड़े परिणाम किसी दूर पे वस्तु का अनिश्चित वस्तु व्यक्ति ज पदार्थ का पता लगे उसमें अनिश्चय के आते हैं जिमें कुछ थोड़ा इसमें थोड़ा जि दुध है इस गिलास में थोड़ा जि दु है बहुत सारे बहुत सारे कुछ थोड़ा बहुत सारे आ, पांचवा है संबंध वाच्य को पढ़ना संबंध वाचिक पढ़ना ਜਿਹੜੇ ਸ਼ਬਦ ਪਰਨਾਮ ਹੁੰਦੇ ਹੋਏ ਵਾਕਾਂ ਨੂੰ ਜੋੜਨ ਦਾ ਕੰਮ ਕਰਨ ਉਹਨਾਂ ਨੂੰ ਸੰਬੰਧ ਵਚ ਕਹਿੰਦੇ ਹਨ ਜਿਵੇਂ ਜੋ ਸੋ ਜਿਹੜਾ ਕਿਹੜਾ ਜਿਹੜਾ ਕਿਹੜਾ ਚੀਮਰ ਹੈ ਪ੍ਰਸ਼ਨਵਾਚਕ ਪ੍ਰਸ਼ਨਵਾਚਕ ਜਿਹੜੇ ਕਿਸੇ ਪ੍ਰਸ਼ਨ ਲਈ ਪੁੱਛੇ ਜਾਂਦੇ ਹਨ ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਮ ਕਹਿੰਦੇ ਆ ਜਿਵੇਂ ਅਸੀਂ ਕਹਿੰਦੇ ਆ ਕੌਣ ਜਿਹੜੇ ਸ਼ਬਦ ਪ੍ਰਸ਼ਨ ਪੁੱਛਣ ਲਈ ਵਰਤੇ ਜਾਂਦੇ ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂ ਕਹਿੰਦੇ ਆ ਕੌਣ ਕਿਹੜਾ ਕਿਵੇਂ ਅੱਜ ਕਲਾਸ 'ਚ ਮੈਂ ਤੁਹਾਨੂੰ ਪੜਨਾਮ ਬਾਰੇ ਦੱਸਿਆ ਹੈ ਪੜਨਾਮ ਕਿ ਨੂੰ ਕਹਿੰਦੇ ਹਨ ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਮ ਕਹਿੰਦੇ ਹਨ ਜਿਵੇਂ ਮੈਂ ਤੂੰ ਤੁਸੀਂ ਆਪ ਤੁਹਾਡਾ ਸਾਡਾ ਆ ਇਹ ਖੇਤਰਾਂ ਦੇ ਹੁੰਦੇ ਹਨ ਪੁਰਖਵਾਚਕ ਪੜਨਾਮ ਜਿਹੜੇ ਕਿ ਵਿਅਕਤੀਆਂ ਲਈ ਵਰਤੇ ਜਾਂਦੇ ਹਨ ਮੈਂ ਤੂੰ ਤੁਸੀਂ ਆ ਨਿਜਵਾਚਕ ਪੜਨਾਮ ਜਿਹੜੇ ਅਸੀਂ ਆਪਣੇ ਨਿੱਜੀ ਲਈ ਵਰਤਦੇ ਹਾਂ ਆਪ ਆਪਣਾ ਆਪਸ ਨਿਸ਼ਚੇਵਾਚਕ ਪੜਨਾਮ ਜਿਹੜੇ ਸ਼ਬਦ ਨਿਸ਼ਚੇ ਨਾਲ ਕਹਿੰਦੇ ਹਨ ਨਿਸ਼ਚੈ ਕਰਵਾਉਂਦੇ ਹਨ ਕਿਸੇ ਸ਼ਬਦ ਬਾਰੇ ਉਹਨੂੰ ਨਿਸ਼ਚੇਵਾਚਕ ਪੜਨਾਮ ਕਹਿੰਦੇ ਹਨ ਸੰਕੇਤ ਕਰਵਾਉਂਦੇ ਹਨ ਨਿਸ਼ਚੇ ਨਾਲ ਕਿਸੇ ਵੱਲ ਸੰਕੇਤ ਕਰਦੇ ਹਨ ਇਹ ਉਹ ਆ ਅਨਿਸ਼ਚੇਵਾਚਕ ਪੜਨਾਮ ਉਹ ਜੋ ਜਿਹੜੇ ਕਿਸੇ ਪਦਾਰਥ ਬਾਰੇ ਅਨਿਸ਼ਚੇ ਨਾਲ ਸਾਨੂੰ ਗਿਆਨ ਕਰਵਾਉਂਦੇ ਹਨ ਕੁਝ ਥੋੜਾ ਬਹੁਤ ਸਾਰੇ ਆ ਸੰਬੰਧਵਾਚ ਜਿਹੜੇ ਅ ਵਾਕਾਂ ਦੇ ਵਿੱਚ ਸੰਬੰਧ ਜੋੜਨ ਵਾਕਾਂ ਨੂੰ ਜੋੜਨ ਦਾ ਕੰਮ ਕਰਦੇ ਹਨ ਉਹਨਾਂ ਨੂੰ ਸੰਬੰਧਵਾਚ ਪਰਨਾਮ ਕਹਿੰਦੇ ਆ ਪ੍ਰਸ਼ਨਵਾਚ ਪਰਨਾਮ ਜਿਹੜੇ ਸ਼ਬਦ ਪ੍ਰਸ਼ਨ ਪੁੱਛਣ ਲਈ ਵਰਤੇ ਜਾਂਦੇ ਹਨ ਕੌਣ ਕਿਹੜਾ ਕਿਵੇਂ ਆ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਬੱਚਿਆਂ ਨੂੰ ਬਣਾਉਣ ਦੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਧੰਨਵਾਦ।